ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ 'ਤੇ। ਅੱਜ ਤੁਹਾਨੂੰ ਦੱਸਾਂਗੇ ਵੀ ਤੁਸੀਂ ਐਪ ਰਾਹੀਂ ਸਿਲੰਡਰ ਕਿਵੇਂ ਬੁੱਕ ਕਰ ਸਕਦੇ ਹੋ। ਜੇ ਤੁਹਾਡੇ ਫੋਨ ਵਿੱਚ ਬੈਲੈਂਸ ਨਹੀਂ ਹੈ ਤਾਂ ਵੀ ਤੁਸੀਂ ਜਿਹੜਾ ਆਪਣਾ ਸਿਲੰਡਰ ਬੁੱਕ ਕਰ ਸਕਦੇ ਹੋ। ਤੁਹਾਨੂੰ ਐਪ ਦੱਸਾਂ ਕਿਹੜੀ ਐਪ ਰਾਹੀਂ ਤੁਸੀਂ ਸਿਲੰਡਰ ਬੁੱਕ ਕਰ ਸਕਦੇ ਹੋ। ਪਹਿਲਾਂ ਤੁਸੀਂ ਜਾਣਾ ਪਲੇ ਸਟੋਰ 'ਤੇ। ਪਲੇ ਸਟੋਰ 'ਤੇ ਜਾ ਕੇ ਹੈਲੋ BPCL, hello BPCL ਨਾਂ ਦੀ ਐਪ ਹੈ, ਇੱਥੋਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਹੋ ਰਹੀ ਹੈ ਐਪ। ਜਿਹੜੀ ਐਪ ਹੈ ਡਾਊਨਲੋਡ ਹੋ ਚੁੱਕੀ ਹੈ। ਇਸ ਤੋਂ ਬਾਅਦ ਤੁਸੀਂ ਇਹਨੂੰ ਓਪਨ ਕਰ ਲੈਣਾ। ਜਿਹੜਾ ਵੀ ਨੰਬਰ ਤੁਹਾਡਾ ਏਜੰਸੀ ਵਿੱਚ ਦਰਜ ਹੈ, ਉਹ ਇੱਥੇ ਫਿਲ ਕਰ ਦਿਓ। ਉਹ ਤੋਂ ਬਾਅਦ ਕੰਟੀਨਿਊ ਕਰ ਦਿਓ। ਤੁਹਾਡੇ ਫੋਨ 'ਤੇ OTP ਆਏਗਾ, ਉਹ ਤੁਸੀਂ ਇੱਥੇ ਫਿਲ ਕਰ ਦੇਣਾ। OTP fill ਹੋ ਚੁੱਕਾ ਹੈ। ਇਹ ਤੋਂ ਬਾਅਦ ਕਲਿੱਕ ਕਰਕੇ ਆਪਣਾ ਕ੍ਰੀਏਟ ਅਕਾਊਂਟ ਬਣਾ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਪਿੰਨ ਜਨਰੇਟ ਕਰ ਲੈਣਾ ਹੈ। ਇਸ ਤੋਂ ਬਾਅਦ ਤੁਹਾਨੂੰ ਇੱਥੇ ਭਾਰਤ ਗੈਸ 940 ਰੁਪਏ ਸ਼ੋਅ ਕਰੇਗਾ, ਇਸ 'ਤੇ ਕਲਿੱਕ ਕਰ ਦਿਓ। ਇਸ ਤੋਂ ਬਾਅਦ ਤੁਹਾਡਾ ਜੋ ਵੀ ਨਾਮ ਹੈ, ਉਹ ਤੁਹਾਡਾ ਨਾਮ ਸ਼ੋਅ ਕਰੇਗਾ। ਇੱਥੇ ਤੁਹਾਡੀ ਏਜੰਸੀ ਦਾ ਨਾਮ ਸ਼ੋਅ ਕਰੇਗਾ। ਇੱਥੇ ਹੁਣੇ ਬੁੱਕ। ਇਸ ਤੋਂ ਬਾਅਦ ਤੁਸੀਂ ਜਿਹੜੀ ਇਹਦਾ ਭੁਗਤਾਨ ਹੈ ਜਿਹੜਾ ਪੇਮੈਂਟ ਦਾ, ਕ੍ਰੈਡਿਟ ਕਾਰਡ ਰਾਹੀਂ, ਡੈਬਿਟ ਕਾਰਡ ਰਾਹੀਂ, ਨੈੱਟ ਬੈਂਕਿੰਗ ਰਾਹੀਂ, UPI ਰਾਹੀਂ ਜਾਂ ਕੈਸ਼ ਔਨ ਡਿਲੀਵਰੀ ਰਾਹੀਂ ਕਰ ਸਕਦੇ ਹੋ। ਜਿਵੇਂ ਕੈਸ਼ ਔਨ ਡਿਲੀਵਰੀ ਰਾਹੀਂ ਕਰਕੇ ਤੁਸੀਂ ਜਾਰੀ ਰੱਖੋ ਇੱਥੋਂ, ਤਾਂ ਤੁਹਾਡਾ ਸਿਲੰਡਰ ਹੈ ਆਟੋਮੈਟਿਕਲੀ ਬੁੱਕ ਹੋ ਜਾਵੇਗਾ। 1 ਤੋਂ 2 ਦਿਨਾਂ ਦੇ ਵਿੱਚ ਸਿਲੰਡਰ ਤੁਹਾਡੇ ਘਰ ਆ ਜਾਵੇਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਫੋਲੋ, ਲਾਈਕ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।